ਸਰ, ਰਾਤ ਕੋਈ 9-10 ਵਜੇ ਨਾ ਮੋਟਰ ਤੇ ਭਈਏ ਰਹਿੰਦੇ ਸੀ ਤੇ ਉੱਥੇ ਕੋਈ ਉਹ ਰਾਤੀ ਰੋਟੀ ਰਾਟੀ ਲੈਣ ਵਾਸਤੇ ਆਏ ਨਾ ਬੰਦੇ ਕੋਈ ਦੋ, ਆਖਾ ਦੇ ਦੋ ਜਾਂ ਤਿੰਨ, ਕੋਈ ਕਿੰਨੇ ਵੀ ਹੋਣਗੇ, ਕਨਫਰਮ ਨਹੀਂ ਹੈ ਪੱਕਾ। ਉਹ ਆਏ ਨਾ ਤੇ ਉਹ ਰਾਤੀ ਉਹਨੇ ਇਤਲਾਹ ਤਲੂਹ ਕੀਤੀ ਹੈ ਤੇ ਫੋਰਸ ਫਾਰਸ ਲੱਗੀ ਦੀ ਆ, BSF, army, Punjab police ਸਾਰੇ ਲੱਗੇ ਦੇ ਆ, J&K ਵੀ ਸਾਰੇ ਚਲਾ ਦੇ, ਕਾਰਵਾਈ ਕਰਾ ਦੇ ਨੇ।
ਸਰਚ ਆਪਰੇਸ਼ਨ ਚੱਲ ਰਿਹਾ ਕੋਈ?
ਹਾਂਜੀ ਹਾਂਜੀ, ਚਲਾ, ਰਾਤ ਦਾ ਹੀ ਚਲਾ, 9:30 10 ਵਜੇ ਨਾਲ।
ਦੇਖੋ ਜੀ, ਸਾਨੂੰ ਤਾਂ ਸੁਬਾਹ ਪਤਾ ਚੱਲਿਆ। ਉੱਥੇ ਨਾ ਇੱਕ ਨਰੋਟ ਦੇ ਬੰਦੇ ਆ, ਉਹਨੇ ਜਗ੍ਹਾ ਲਈ ਦੀ ਹੈ। ਉਹਨੇ ਇੱਕ ਬੰਦਾ ਆਪਣਾ ਰੱਖਿਆ ਭਈਆ, ਠੀਕ ਹੈ ਨਾ? ਉਹਨੂੰ ਪਤਾ ਲੱਗਿਆ ਇਸ ਗੱਲ ਦਾ। ਕਹਿੰਦੇ ਉਹਦੇ ਕੋਲ ਆਏ ਨਾ ਬੰਦੇ ਤੇ ਉਹਨੇ ਜ਼ਬਰਦਸਤੀ ਉਹਦੇ ਕੋਲੋਂ ਖਾਣਾ ਮੰਗਿਆ, ਯਾਨੀ ਕਿ ਉਹਨਾਂ ਨੇ ਦੌੜ ਲਿਆ, ਠੀਕ ਹੈ। ਅੱਗੇ ਪਤਾ ਨਹੀਂ ਕੀ ਹੋਇਆ, ਕੀ ਨਹੀਂ ਹੋਇਆ। ਸਾਨੂੰ ਤਾਂ ਸਵੇਰੇ ਮਿਲੀ ਜਾਣਕਾਰੀ।
ਤੇ ਪੁਲਿਸ ਨੂੰ ਜਾਣਕਾਰੀ ਕਿਹਦੇ ਵੱਲੋਂ?
ਇਹ ਤਾਂ ਸੁਣੀ ਸੁਣਾਈ ਗੱਲ ਹੈ, ਕਹਿੰਦੇ ਵੀ ਉਹਨਾਂ ਨੇ ਫੋਨ ਕੀਤਾ।
ਪੁਲਿਸ ਵੀ ਪਹੁੰਚੀ ਇੱਥੇ ਏਰੀਆ ਦੇ ਵਿੱਚ?
ਹਾਂਜੀ, ਉਹ ਤੋਂ ਬਾਅਦ 'ਚ ਸਾਨੂੰ ਤਾਂ ਸਵੇਰੇ ਦੇਖੀ ਹੈ।
ਇਹ ਕੱਲ੍ਹ ਰਾਤ ਸਾਨੂੰ ਇਨਪੁਟ ਮਿਲੀ ਸੀਗੀ regarding alleged movement of two armed suspects। ਤਾਂ ਉਹਦੇ ਵਿੱਚ ਫਿਰ ਉਸ ਇਨਪੁਟ, ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with BSF and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J&K, and at the same time ਜਿਹੜਾ J&K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies, combing operation has been started in the area। ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it.
Sir, ਕੋਈ ਹਥਿਆਰ?
ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲੋਂ ਪ੍ਰੋਕਿਉਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਕਰ ਰਹੇ ਨੇ ਪ੍ਰੋਪਰਲੀ।